ਸਾਡੇ ਪਿੰਡਾਂ ਤੋਂ ਨਿਕਲ ਕੇ ਛੋਟੇ ਛੋਟੇ ਪਿੰਡਾਂ ਤੋਂ ਨਿਕਲ ਕੇ ਇੱਕ ਇਨਸਾਨ ਇੱਕ ਹਾਈਟ 'ਤੇ ਪਹੁੰਚਿਆ ਸਰਦਾਰ ਸੁਖਿੰਦਰ ਸਿੰਘ ਰੰਧਾਵਾ ਬਾਸ ਸੁਖਿੰਦਰ ਸਿੰਘ ਰੰਧਾਵਾ ਸਰਦਾਰ ਸੁਖਿੰਦਰ ਸਿੰਘ ਰੰਧਾਵਾ ਕਰ ਕਰ ਜਾ ਕੇ ਹਕਕਾ ਨਾ ਰਹੇ ਨੇ ਉਹਦੇ ਇਨਸਾਫ ਵਾਸਤੇ ਉਹ ਪਹੁੰਚ ਚੁਕੇ ਨੇ ਸਰਦਾਰ ਸੁਖਿੰਦਰ ਸਿੰਘ ਰੰਧਾਵਾ ਸਰਦਾਰ ਸਿੰਘ ਜੀ ਸਾਡਾ ਵੀਰ ਸਿੱਧੂ ਮੂਸੇਵਾਲਾ ਸਿੱਧੂ ਮੂਸੇਵਾਲਾ ਅਨਾਜ ਸ਼ਨਾਤ ਆਪੋਜੀਸ਼ਨ ਦੇ ਲੀਡਰ ਕਿਹੜਾ ਆ ਗੁਲੀਸਾ ਬੋਲਚੇ ਇੱਕ ਦੁਖੀ ਦਿਲ ਦੀ ਆਪੀ ਤੁਹਾਡੇ ਕੋਲ ਕਰਕੇ ਬੋਲਚੇ

ਪਰ ਜਿਹਦੇ ਹੋਇਆ ਅੱਗੇ ਗਿਆ ਸ਼ਾਹੂ ਅਸਸ ਤੋਂ ਲੈ ਕੇ ਤੱਕ ਬਿਆਨ ਦਿੱਤਾ ਬੰਦੇ ਨੂੰ ਬੋਲਣ ਦੇਣੇ ਸੀਐਮ ਸਾਹਿਬ ਤੋਂ ਪਰ ਤੁਸੀਂ ਬੰਦੇ ਨੂੰ ਦੇਖ ਕੇ ਇਕੱਲੇ ਨੂੰ ਮਲਾ ਦੋ ਮੈਂ ਸਭ ਤੋਂ ਪਹਿਲਾਂ ਸੀਐਮ ਸਾਹਿਬ ਦਾ ਸਤਿਕਾਰ ਕਰੂੰਗਾ ਜਿਹਾ ਆਖੂਗਾ ਉਸ ਤੋਂ ਨੰਬਰ ਆ ਕੇ ਜੋ ਪੁਆਇੰਟ ਪੂਰਾ ਹੋ ਜੇ ਤੁਸੀਂ ਕੀਤੀ ਵੀ ਸੀਐਮ ਸਾਹਿਬ ਨਾਲ ਵੀ 2 ਮਿੰਟ ਗੱਲਬਾਤ ਹੋ ਜੇ ਤਾਂ ਉਸ ਮੇਰੇ ਦਿੱਤੇ ਨੇ ਮੈਨੂੰ ਕਲੀਅਰ ਹੀ ਕਹਿਤਾ ਕਹਿੰਦਾ ਯਾਰ ਉਸ ਕਰਦੇ ਬੰਦੇ ਨੂੰ ਦੇਖੀ ਲੈ ਪੁੱਤ ਜੀ ਦੱਸੋ ਵੀ ਨਫਰਤ ਵੀ ਇਸ ਹੱਦ ਤੱਕ ਮੈਂ ਕਲਮਾ ਕਦੋਂ ਬਣਿਆ ਜਦੋਂ ਤੁਹਾਡੀ ਸਰਕਾਰ ਦੀਆਂ ਨਲੇਕੀ ਦੇ ਕਾਰਨ ਮੇਰਾ ਕਰੋੜਾ ਕਰੋੜਾ ਪੁੱਤ ਤੁਸੀਂ ਪਲੇ ਦੇ ਵਿੱਚ ਮਿਲੀ ਹੁਕਮ ਨਾਲ ਬਿਲਕੁਲ ਸਾਰੀ ਪ੍ਰੀਪਲਾਨ ਪ੍ਰੋਗਰਾਮ ਦੇ ਤਹਿਤ ਮੇਰਾ ਬੱਚਾ ਖੋਲਿਆ ਮੈਂ ਕਰਨਾ ਉਹੋ ਗੋੜਿਆ ਮੈਂ ਕਹਿੰਦਾ ਵੀ ਇੰਨੀ ਨਫਕ ਅਸੀਂ ਜਦੋਂ ਤੁਹਾਡਾ ਬਰਬਾਦ ਕੀਤਾ ਸੀ ਸ਼ਹਿਰ ਦੇ ਲੋਕਾਂ ਨੂੰ ਸਾਡੇ ਭਰਾਵਾਂ ਨੂੰ ਕਾਫੀ ਛਿਕਵੇ ਹੋ ਗਏ ਇਹ ਗੱਲਾਂ ਸਾਡੇ ਤੋਂ ਕੀ ਹੋ ਜਾਈਆਂ ਹੋਣਗੀਆਂ ਤਾਂ ਜੋ ਇਹਨਾਂ ਨੂੰ ਇਨਾ ਵੱਡਾ ਮੌਕਾ ਮਿਲਿਆ ਕਿ ਇਹ ਬੰਦਾ ਪੰਚਾਇਤ ਨੂੰ ਵੀ ਨਹੀਂ ਮਾਰ ਸਕਦਾ ਸੀ ਉਹ ਅਸੀਂ ਕੈਬਨਟ ਦੇ ਵਿੱਚ ਭੇਜਤਾ ਔਰ ਕੈਬਨਟ ਦੇ ਮੰਤਰੀ ਦੀ ਗੱਲ ਸੁਣੋ ਮੈਂ ਖੁੱਡੀਆਂ ਸਾਹਿਬ ਨੂੰ ਮਿਲਿਆ ਲਿਖਤੀ ਰੂਪ ਤੋਂ ਦਿੱਤ ਨੂੰ ਆਪਣੀਆਂ ਸਮੱਸਿਆਵਾਂ ਬਸੇ ਦੀ ਮੈਨੂੰ ਸਵਾ ਸਾਲ ਹੋ ਗਿਆ ਭੌਂਦੇ ਫਿਰਦੇ ਨੂੰ ਤੁਸੀਂ ਇੱਕ ਗੈਸਟਰ ਦੀ ਜੇਲ੍ਹ ਤੋਂ ਤੁਹਾਡੀ ਕਸਟਡੀ ਦੇ ਦੌਰਾਨ ਵੀਡੀਓ ਬੁਣਾਦਨੇ ਹੋ ਤਾਂ ਤਾਹ ਹੁਣ ਹਾਲੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਕਿ ਵੀਡੀਓ ਕਦੋਂ ਬਣੀ ਸੀ ਦਾ ਉਹਦਾ ਮਕਸਦ ਕੀ ਸੀ ਹੁਣ ਕੀ ਤੁਸੀਂ ਦੋਨੋਂ ਵੀ ਮੇਰੇ ਜਿਹੜੇ ਗਵਾਹ ਹੋ ਜਾਂ ਮੈਂ ਕੋਰਟ ਦੇ ਵਿੱਚ ਵੀ ਨਾ ਪਹੁੰਚਾਂ ਤਾਂ ਮੈਂ ਕੱਜ ਮੈਨੂੰ ਬੁਲਾ ਕੇ ਤੁਸੀਂ ਇੱਕ ਵਾਰੀ ਕਹਿ ਦਿਓ ਤਾਂ ਮੈਂ ਆਪਣਾ ਕੇਸ ਵੀ ਵਿਦਰਾਅ ਕਰ ਲਊਗਾ ਮੈਂ ਦੀ ਗਵਰਨਮੈਂਟ ਕੋਈ ਅਧਿਕਾਰੀ ਦੀ ਓਪਨ ਕਰਾਵਾਂਗਾ ਜੇ ਤੁਹਾਡਾ ਮਨ ਹੋਵੇ ਇਹ ਮਕਦਮਾ ਚਲਾਉਣਾ ਤਾਂ ਨਾਫਤ ਦੀ ਮੇਰੇ ਕੋਈ ਹੱਥ ਹੋਣੀ ਨਹੀਂ ਚਲੋ ਇੱਕ ਗੱਲ ਹੋਈ ਵੀ ਮੇਰਾ ਬੱਚਾ ਇਹਨਰੇ ਮਾਰਦਾ ਧੰਨਵਾਦ ਜੋ ਆਰਥਾਲ ਪਰਖਦੇ ਜਿੰਨੇ ਸਾਲ ਖਾਈ ਸੀ ਉਹ ਵਿਚਾਰਾ ਜੋ ਗਿਆ ਪਰੰਤੂ ਹੁ ਅਗਲੇ ਹਫ਼ਤੇ ਦੇ ਵੱਲੋਂ ਤੁਹਾਡੀਆਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਮੈਂ ਤੁਹਾਡਾ ਸਾਰੀ ਜ਼ਿੰਦਗੀ ਕਰਜ਼ਦਾਰ ਵੀ ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕੀਤੀਆਂ ਔਰ ਆਰਥਾਲ ਪਰਖ ਨੇ ਫੈਸਲਾ ਆਪਣੇ ਹੱਕ ਦੇ ਵਿੱਚ ਦਿੱਤਾ ਆਪਾਂ ਲੋਕ ਘਰ ਦੇ ਵਿੱਚ ਵਰਦੇ ਹੋਏ ਦੁਆਰਾਂ ਤੋਂ ਮੈਂ ਵੀ ਤੁਸੀਂ ਆਹ ਨਿਹਾਲ ਸਾਹਿਬ ਸੈਿਤੁਰ ਦੀ ਔਰ ਸਤੇਰ ਦੀ ਦੋਨਾਂ ਦੀ ਨਫ਼ਰਤ ਦੀ ਹੱਦ ਦੇਖੋ ਵੀਰੋ 14 ਤਿੰਨ ਨੂੰ ਉਥੋਂ ਚਿੱਤੀ ਰੀਸ ਕਰ ਦਿੰਦੇ ਆ ਇਹ ਨਵੇਂ-ਨਵੇਂ ਬੱਚੇ ਦੇ ਕਾਲੇ ਦੇ ਮੰਨਦੇ ਨੇ ਜਦੋਂ ਮੈਂ ਮਾਨਸਾ ਤੋਂ ਟ੍ਰਾਂਸਫਰ ਹੋ ਕੇ ਬਟਿੰਡੇ ਚਲਾ ਗਿਆ ਤਾਂ ਉਥੋਂ ਦੇ ਸੀਐਮਓ ਤੋਂ ਲੈਟਰ ਲੈ ਕੇ ਬਟਿੰਡੇ ਵਾਲਾ ਸੀਐਮਓ ਮੇਰੇ ਨਗਰ ਪਾ ਦਿੰਦੇ ਆ ਫਿਰ ਮੈਂ ਲਾਈਨ ਉਹਨਾਂ ਆਪਣੇ ਬੱਚਾ ਤੁਹਾਡੇ ਤੱਕ ਪਹੁੰਚਾਉਣਾ ਸਾਰੇ ਵੀ ਦੱਸੋ ਮੇਰੇ ਇਸ ਗੱਲ 'ਚ ਕਸੂਰ ਕੀ ਹੈ ਮੇਰੇ ਕੋਲੇ ਬੱਚੇ ਦੇ ਕਾਲਿਖਾ ਦੇ ਡੀਐਨਏ ਟੈਸਟ ਮੇਰਾ ਫੋਨ ਟੈਸਟ ਕਰ ਲੋ ਹੋਰ ਮੇਰੇ ਕੋਲੇ ਕੀ ਹੈ ਬੱਚੇ ਦਾ ਤਾਂ ਇਹਨਾਂ ਨੇ ਨਾ ਹੱਥੋਂ ਇਹ ਸਾਥਾ ਕੇ ਦੇਖ ਲੋ ਕਿ ਜਿਹੜਾ ਸਿੱਧੂ ਉਸਲੇ ਨੇ ਮਾਰ ਕੇ ਅਸੀਂ ਹਵਾ ਖਤਮ ਕੀਤਾ ਇਹ ਹਵਾ ਫੇਰ ਪੈਦਾ ਹੋ ਗਿਆ ਇਹ ਜੱਟੀਆਂ ਵੀਰੋਂ ਸੈਂਟਰ ਨੇ ਤੇ ਸੇਕ ਨੇ ਮਿਲ ਕੇ ਘਟਿਆ ਹੁਣ ਤੁਸੀਂ ਆਪ ਸੋਚੋ ਇੱਕ ਘੋੜਾ ਪਰ ਮਾਸੂਮ ਜਿਹਨੇ ਇਹ ਨਹੀਂ ਪਤਾ ਮੈਨੂੰ ਹੋਇਆ ਕਿੱਥੇ ਹੈ ਹਾਲੇ ਮੈਂ ਕਿਹੋ ਜਿਹੇ ਮਹੌਲ ਬੜਾ ਬੜਾ ਹੋਣਾ ਪਾਲ ਲੈ ਤਾਂ ਉਹਦੇ ਪਰਤੇ ਵੀ ਮੇਰੇ ਜਿਹੜੀ ਸੋਚ ਹੈ ਮੇਰੇ ਬੁੱਤਨੇ ਸਿਕਿਟੀ ਦੇ ਬੰਦੇ ਆ ਬੈਠੇ ਸੰਦੀਪਰ ਰਡਾਵਾ ਸਾਹਿਬ ਮੈਂ ਕਹਾ ਦੋ ਸਾਲ ਮੇਰੇ ਬੱਚਾ ਜਿਉਂਗਾ ਤੁਹਾਡੀ ਕਿਰਪਾ ਕਰਕੇ ਜਿਉਂਗਾ ਮੈਂ ਜਦੋਂ ਵੀ ਇੰਨਾ ਤਾਂ ਬਹੁਤ ਚੀਜ਼ੀ ਤਾਂ ਇਹਨਾਂ ਲੋਕਾਂ ਦੀ ਸੁਰੱਖਿਆ ਦੇ ਲਈ ਮੈਨੂੰ ਸੂਚਨਾ ਦੀ ਮਿਲੀ ਮੈਨੂੰ ਲੱਗਦਾ ਹੈ ਬਾਰੇ ਚੌਕਸ ਵੀ ਕੀਤਾ ਗਿਆ ਬੁਰਬਾਰਦਾਰ ਤੋਂ ਚੰਡੀਗੜ੍ਹ ਬਣਾ ਲੈਂਦੇ ਸੀ ਜੇਕਰ ਕਿਸੇ ਪਾਸੋਂ ਕੋਈ ਇਨਫੋਰਮੇਸ਼ਨ ਇਹ ਪੋਰਟ ਕਰਦੀ ਸੀ ਕਿ ਸਰਹੱਦ ਪਰੰਤੂ ਇੱਥੇ ਸਪੈਸ਼ਲ ਸੈੱਲ ਨੇ ਦੱਸਿਆ ਸਰਕਾਰ ਨੂੰ ਵੀ ਸਿੱਧੂ ਮੂਸੇਵਾਲਾ ਇੱਕ ਗਾਲੀ ਦੇ ਕਾਗੂੜਾ ਇਹ ਦੋ ਬੰਦੇ ਨੂੰ ਪੰਜਾਬ ਦੇ ਵਿੱਚ ਜਿਹੜੀ ਥ੍ਰੈਟ ਪ੍ਰੋਫੈਸ਼ਨ ਸਭ ਤੋਂ ਹਾਈ ਹੈ ਤਾਂ ਕਿ ਗੇ ਸਿਕਿਉਰਿਟੀ ਵਧਾਈ ਜਾਵੇ ਪਰੰਤੂ ਸਰਕਾਰ ਦੇ ਕੀਤਾ ਕਿ ਕੌਟੀ ਸਿਕਿਉਰਿਟੀ ਦਾ ਬਤਾਂ ਕਿਉਂ ਦੀ ਸੰਗੋ ਵਿਦਰਾਹ ਕਰ ਚਲੋ ਵਿਦਰਾਹ ਹੀ ਕਰ ਦਿੰਦੇ ਇਲੈਕਸ਼ਨ ਤੋਂ ਬਾਅਦ ਕੌਟੀ ਸਿਕਿਉਰਿਟੀ ਵਿਦਰਾਹ ਹੋਗੀ ਸੀ ਅਸੀਂ 12 15 ਦੇ ਧਰੇ ਰਹੇ ਜਿਨ੍ਹਾਂ ਕੇ ਮੰਨਿਆ ਤੋਂ ਤੱਕ ਖੰਭ ਬਾਰੇ ਨਹੀਂ ਕਿਹਾ ਮਾਰੇ ਕਦੋਂ ਜਦੋਂ ਗਵਰਨਮੈਂਟ ਦੇ ਗੁਰਤੇਸ਼ ਸਿੰਘ ਪੰਨੂ ਕਰਕੇ ਵੀਰ ਡਿਵਾਈਜ਼ਰ ਮੈਨ ਬਈ ਨਹੀਂ ਸੀ ਬਦਲਾ ਸਰਦੀ ਮੈਂ ਸਿੱਟ ਦੇ ਅੱਗੇ ਚੈਟ ਵੀ ਪੇਸ਼ ਕੀਤੀ ਜਿੱਦਾਂ ਉਹਨੇ ਉਦ ਚੈਟ ਕੀਤੀ ਜਿਹੜੀ ਜਿਹੜੀ ਵਿਦਰਾਹ ਸਿਕਿਉਰਿਟੀ ਕੀਤੀ ਹੈ ਇਹਨੂੰ ਵੀ ਵੈਲ ਨਹੀਂ ਕਰਦੇ میں سیم صاحب سے بات کر گا یہ ساری میرے کے لئے سیاہت ہے جیلوں بلکل ساتھ شدہ تحت سٹوٹی بڑھا کرتی ہے اور چوبی کے انٹرے اندر اندر میرے بچے لوں اس دنیا کو بدا کر دیتا ہے اور اس کو سوا دو سال ہو گئے دارکار سے پٹھرے ہوتے ہیں دو سال ہو گئے ہرے چار بھرے ہوئے میرے کے سے کہ میں چار کلام دیتے ہیں سینٹر دا دیکھنے ہو تو سکتی ایک لاتی لانچ مشروعی کے ਔਰ ਵਿਰਾਦਲੇ ਕੇ ਬਾਅਦ ਵੀਰੋ ਮੁਕਦਮੇ ਸਾਰੇ ਪੰਜਾਬ ਰਹਿੰਦੇ ਆ ਹਾਜ਼ਰ ਦੇ ਨੇ ਉਤਰੀ ਪਹਾੜ ਤੋਂ ਦੇ ਨੇ ਜੇ ਰਾਤ ਉਹਦਾ ਕੀ ਕੰਮ ਉਹ ਕਿਸੇ ਕੋਰਟ ਦੇ ਵਿੱਚ ਨੂੰ ਪੇਸ਼ ਨਹੀਂ ਹੋਊਗਾ ਜਿਹੜਾ ਬੰਦਾ ਫਿਰ ਕਰਦਾ ਤੁਸੀਂ ਕੋਈ ਚੰਗਾ ਆਪੂ ਚੋਲ ਦੇ ਇਲਾਕੇ 'ਚ ਉਹਨਾਂ ਦੇ ਫਿਰ ਗੁੰਤਾ ਕਰ ਲੱਗੇ ਤੇ ਨੇ ਉਹਨਾਂ ਦੀ ਮੌਤ ਦੇ ਬਰਾਤੇ ਜਾਰੀ ਕਰਨਾ ਚਾਹੀਦਾ ਹੁਣ ਲਾਰੈਂਸ ਦਾ ਜਿਹੜਾ ਦੇ ਵਿੱਚ ਕੰਮ ਕੀਆ ਦੱਸੋ ਉਹਨਾਂ ਉਹ ਜਿਸ ਤਰ੍ਹਾਂ ਮੇਰਾ ਬੱਚਾ ਜੱਤਨਾ ਪਾ ਕੇ ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗਿਆ ਸ਼ਾਮ ਨੂੰ 10 ਮਿੰਟ ਤੁਸੀਂ ਉਹ ਗੋਲੀਏਲੇ ਸਮਝ ਨਹੀਂ ਕਰਦਾ ਤਾਂ ਲਾਉਂਦੇ ਜਿੱਦੇ ਉਹ ਕੋ 100 ਪਰਚੇ ਉਹ ਜਦੋਂ ਆਸ ਤੇ ਜਾਂਦਾ ਫਿਰ ਉਹਦੀਆਂ ਲੱਤਾਂ ਚੋਂ ਨਾ ਕੰਮਣ ਭਾਈ ਮੈਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਹਾਂ ਉਹ ਤੁਸੀਂ ਤਿੰਨ ਤਿੰਨ ਡੀਐਫਟੀ ਦੀ ਛੌਦੀ ਦਿਨੇਓ ਉਹਨਾਂ ਨੇ ਰੱਖਿਆ ਕਰਦੇ ਉਹਨਾਂ ਦੇ ਬ੍ਰਾਂਡਡ ਕੱਪੜੇ ਪਾ ਕੇ ਪੇਸ਼ ਕਰਦੇ ਉਹਦੇ ਦੀ ਰੀਆ ਬਣ ਜਾਂਦੀ ਹੈ ਤਾਂ ਸਾਡੇ ਯੂਥ ਦੇ ਉੱਤੇ ਕੀ ਪ੍ਰਭਾਵ ਪੈਂਦਾ ਗੁੰਡਿਆਂ ਦਾ ਬੇਨਤੀ ਹੈ ਮੈਂ ਕੋਈ ਚੋਣ ਪ੍ਰਚਾਰ ਜਾਂ ਕੋਈ ਮਸਤਾਰ ਕੰਪੈਨਰ ਦੇ ਤੌਰ ਤੇ ਮੈਂ ਕੁਝ ਨਹੀਂ ਆ ਮਿਲੂ ਮੇਰਾ ਮਨ ਨੇ ਅੰਦਰੋਂ ਮੈਨੂੰ ਆਵਾਜ਼ ਦਿੱਤੀ ਵੀ ਤੂੰ ਵੀ ਜਾ ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਦੀ ਮਦਦ ਕਰ ਜਾ ਕੇ ਲੋਕਾਂ ਮੂਰੇ ਹੱਥ ਬੰਨ੍ਹ ਲੋਕਾਂ ਨਾਲ ਅਪੀਲ ਕਰ ਸ਼ਾਇਦ ਜੇ ਵੀ ਅਮੀਰ ਦਾ ਲੋਕਾਂ ਦੇ ਮਨ ਤੇ ਥੋੜਾ ਬੋਟਾ ਅਸਰ ਹੋ ਜਾਵੇ ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਪਰਿਵਾਰ ਦਾ ਮੇਰੇ ਖੈਰ ਸੁਖ ਦਾ ਮੇਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਅਰਦਾਸ ਕਰਦੇ ਹੋ ਪਰੰਤੂ ਮੈਂ ਤੁਹਾਡੇ ਇੱਥੇ ਇੱਕ ਬੜੇ ਭਾਵਕ